ਜੀਵਨ ਗੁਪਤਾ ਜੀ ਜਿੱਤ ਰਹੇ ਨੇ, ਕਿਉਂਕਿ ਦੋਵੇਂ ਉਮੀਦਵਾਰ ਤੁਹਾਨੂੰ ਪਤਾ ਹੀ ਹੈ। ਜੇ ਅਸੀਂ ਗੱਲ ਕਰੀਏ ਭਾਰਤ ਭੂਸ਼ਣ ਆਸ਼ੂ ਦੀ, ਤੇ ਉਹਨਾਂ ਤੇ ਕਿੰਨੇ ਘੁਟਾਲੇ ਦੇ ਆਰੋਪ ਲੱਗ
ਆਸ ਲਗਾ ਕੇ ਭਾਈ ਸਾਡੀ ਮਾਰਕੀਟ ਦੇ ਕੰਮ ਹੀ ਇਹ ਬਹੁਤ ਇੱਦਾਂ ਦੇ ਰਹਿੰਦੇ ਆ, ਜਿਹੜਾ ਕਿ ਦੁਕਾਨਾਂ ਦਾ ਹੀ ਹੈ ਸਾਡਾ ਕਿਰਾਇਆ ਕਰੁਇਆ ਦਾ ਜੁਰਮਾਨੇ ਬਹੁਤ ਪਾਏ ਹੋਏ ਆ।
ਲੋੜਵੰਦ ਪਰਿਵਾਰ, ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ, ਉਹ ਇਹਨਾਂ ਵਾਅਦਿਆਂ ਤੇ ਹੀ ਵੋਟ ਪਾਉਂਦੇ ਆ। ਸੋ ਸਰਕਾਰਾਂ ਧਿਆਨ ਦੇਣ, ਇਹ ਵਾਅਦੇ ਪੂਰੇ ਕਰਨ ਤੇ ਵੋਟ ਲੈਣ।
ਬਾਕੀ ਰਹਿ ਗਈ ਹੁਣ ਜਿੰਨੀ ਚਾਹੁੰਦੀ ਬੋਲ ਦੀ ਗੱਲ, ਬਾਕੀ ਦੇਖੋ ਕੌਣ ਲੈ ਕੇ ਜਾਂਦਾ।
ਮੈਂ ਕਿਹਾ ਕੰਮ ਵਧੀਆ ਕਰਦਾ ਸੀ, ਕੋਈ ਮਾੜਾ ਕੰਮ ਥੋੜ੍ਹਾ ਕਰਦਾ ਸੀ। ਇਹ ਤਾਂ ਕੋਈ ਆਪਸੀ ਉਹਦੀ ਘਟਨਾ ਘਟੀ ਆ ਜਿਹੜੀ।
ਔਰ ਜੇ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਉਹ ਪਹਿਲਾਂ ਤੋਂ ਹੀ ਰਾਜ ਸਭਾ ਮੈਂਬਰ ਹੈ। ਕੇਜਰੀਵਾਲ ਜੀ ਜ਼ਬਰਦਸਤੀ ਰਾਜ ਸਭਾ ਮੈਂਬਰ ਬਣਨ ਵਾਸਤੇ ਜ਼ਬਰਦਸਤੀ ਅਰੋੜੇ ਨੂੰ ਜਿਹੜਾ ਚੋਣ ਜਿਤਾਉਣਾ ਚਾਹੁੰਦੇ ਹੈ।
ਨਸ਼ੇ ਬਹੁਤ ਬੰਦ ਕਰਾਏ ਆ, ਨਸ਼ੇ ਵਾਲਿਆਂ ਨੂੰ ਘਰ ਬੜੇ ਢਾਏ ਆ, ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰ ਗਏ ਆ ਉਹਨਾਂ ਦੇ ਨਸ਼ੇ ਦੁਕਾਨ ਨੂੰ ਮਕਾਨ ਬਣਾਏ ਆ, ਉਹਨਾਂ ਦੇ ਮਕਾਨਾਂ 'ਤੇ ਬੁਲਡੋਜ਼ਰ ਚਲਾ ਕੇ ਉਹਨਾਂ ਦਾ।
ਤੇ ਗਿਣਤੀ ਹੈ ਜੀ, ਤੁਹਾਨੂੰ ਪਤਾ ਹੀ ਹੈ, ਦੇਖ ਲਓ ਤੁਸੀਂ ਸਾਰਾ ਇੱਥੇ ਤੇ ਨਸ਼ਾ ਇੰਨਾ ਜ਼ਿਆਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸਿੰਥੈਟਿਕ ਨਸ਼ੇ ਦਾ ਇੰਨਾ ਪ੍ਰਭਾਵ ਹੈ, ਤੁਸੀਂ ਸ਼ਾਮ ਨੂੰ ਚੱਲ ਜਾਓ, ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਨਸ਼ੇੜੀ ਮਿਲੇਗਾ।
ਉਹਨਾਂ ਦੇ ਵਿੱਚ ਇਹ ਖਿਆਲ ਹੈ, ਇਹਨਾਂ ਨੇ ਕੰਮ ਬਹੁਤ ਕੀਤੇ, ਉਹਨਾਂ ਨੇ ਕੰਮ ਇੰਨੇ ਕੀਤੇ ਨਹੀਂ।
ਕੰਮ ਕੁਝ ਨਹੀਂ।
ਉਹਨਾਂ ਨੇ ਕੀ ਕੰਮ ਕੀਤੇ ਆ? ਇਹਨਾਂ ਨੇ ਨਸ਼ਾ ਵੀ ਬੰਦ ਕਰਾਤਾ, ਚਿੱਟਾ ਹੀ ਨਾ ਚੱਲਦਾ, ਮਾਵਾਂ ਦੇ ਪੁੱਤ ਮਰਦੇ ਸੀ, ਉਹ ਘਰੋਂ ਬੇਘਰ ਹੋਏ ਲੋਕੀ, ਕਈਆਂ ਦੇ ਬੁਲਡੋਜ਼ਰ ਫੇੜੇ, ਘਰ ਤੋੜੇ, ਬਥੇਰਾ ਸਹੂਲਤਾਂ ਇਹਨਾਂ ਨੇ ਕੀਤੀਆਂ। ਕਿੰਨੇ ਕਿੰਨੇ ਪੁਲ ਬਣਾਏ ਆ ਜਿਹੜੇ ਇਹਨਾਂ ਦੇ ਚੱਕਰਾਂ ਤੋਂ ਬਣੇ ਨਹੀਂ ਸੀਗੇ, ਉਹ ਬਣਾ ਦਿੱਤੇ ਆ।
ਕੀ ਕਹਿਣਾ ਚਾਹੋਗੇ ਜਿਹੜੀ ਜਿਮਨੀ ਚੋਣਾਂ ਆ ਗਈਆਂ ਹਲਕਾ ਵੈਸਟ ਦੇ ਵਿੱਚ, ਉਹਦੇ ਬਾਰੇ?
ਸਾਨੂੰ ਤੇ ਦੇਖੋ ਜੀ ਇਹਦੇ ਬਾਰੇ ਕੁਝ ਪਤਾ ਨਹੀਂ ਬੇਟੇ। ਬਸ ਅਸੀਂ ਕੀ ਚਾਹਣਾ, ਅਸੀਂ ਤਾਂ ਇਹੀ ਹੈ ਵੀ ਚਲੋ ਗਰੀਬਾਂ ਦਾ ਕੋਈ ਥੋੜਾ ਬਹੁਤਾ ਹੋ ਜਾਵੇ। ਜਿੱਦਾਂ ਹੁਣ ਇਹਨਾਂ ਦਾ ਆਧਾਰ ਕਾਰਡ ਗਲਤ ਬਣਿਆ ਦਾ, ਥੋੜ੍ਹਾ ਜਿਹਾ ਪੈਨਸ਼ਨ ਵਗੈਰਾ ਹੀ ਲੱਗ ਜਾਏ, ਉਹ ਵੀ ਨਹੀਂ ਹੱਲ ਹੁੰਦਾ ਹੈ। ਕਹਿੰਦੇ ਆਧਾਰ ਕਾਰਡ ਗਲਤ ਬਣਿਆ ਦਾ।
ਬਿਲਕੁਲ ਬਿਲਕੁਲ ਨਹੀਂ।
ਕਾਰਨ ਕੀ ਹੈ?
ਕਾਰਨ ਕਿ ਹੈ ਹੀ ਮਾਰਕੀਟ ਬਿਲਕੁਲ ਠੰਡੀ ਪਈ ਹੋਈ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਹਲਕਾ ਵੈਸਟ ਦੇ ਵਿੱਚ, ਜਿੱਥੇ ਸੜਕਾਂ ਦੇ ਉੱਤੇ ਜੇਕਰ ਮਾਰਕੀਟ ਦੀ ਗੱਲ ਕਰੀਏ ਤੇ ਕੋਚਰ ਮਾਰਕੀਟ ਨੂੰ ਜਾਣ ਵਾਲੇ ਸੜਕ ਦੇ ਉੱਤੇ ਮੌਜੂਦ ਆ, ਜਿੱਥੇ ਹਲਕਾ ਵੈਸਟ ਦੇ ਜਿਮਨੀ ਚੋਣਾਂ ਦੇ ਬਾਰੇ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਲਗਾਤਾਰ ਚੁਣਾਵੀ ਮੈਦਾਨ ਦੇ ਵਿੱਚ ਪਾਰਟੀਆਂ ਦਾ ਜਿਹੜਾ ਜ਼ੋਰ ਹੈ ਲਗਾਤਾਰ ਚੜਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਚਾਰੋਂ ਉਮੀਦਵਾਰ ਜਿਹੜੇ ਨੇ ਲਗਾਤਾਰ ਚੁਣਾਵੀ ਪ੍ਰਚਾਰ ਕਰ ਰਹੇ ਨੇ। ਸੋ ਇੱਕ ਪਾਸੇ ਜੇਕਰ ਗੱਲ ਕਰੀਏ ਤੇ ਉੱਨੀ ਤਰੀਕ ਜਿਹੜੀ ਡੇਟ ਹੈ ਉਹ ਨਜ਼ਦੀਕ ਹੀ ਆ ਚੁੱਕੀ ਹੈ, ਸੋ ਗਿਣਤੀ ਦੇ ਜਿਹੜੇ ਦਿਨ ਹੈ ਉਹ ਰਹਿ ਚੁੱਕੇ ਨੇ, ਪਰ ਲੋਕ ਕੀ ਸੋਚ ਰਹੇ ਨੇ, ਲੋਕਾਂ ਦੀ ਕੀ ਸੋਚ ਹੈ, ਲੋਕ ਕਿਹਨੂੰ ਪਸੰਦ ਕਰ ਰਹੇ ਨੇ, ਗੱਲਬਾਤ ਕਰ ਲੈਣੇ, ਕਿਉਂਕਿ ਕਈ ਕੰਮ ਜਿਹੜੇ ਨੇ ਉਹ ਪੈਂਡਿੰਗ ਪਏ ਹੋਏ ਨੇ। ਸੋ ਕਈ ਕੰਮ ਲੋਕਾਂ ਦਾ ਕਹਿਣਾ ਹੈ ਕਿ ਪੈਂਡਿੰਗ ਨੇ, ਸੋ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਕਈ ਮੰਗਾਂ ਜਿਹੜੀਆਂ ਹੈਗੀਆਂ ਉਹ ਵੀ ਸਰਕਾਰਾਂ ਅੱਗੇ ਹੈਗੀਆਂ। ਸੋ ਸਾਡੇ ਨਾਲ ਮਾਰਕੀਟ ਦੇ ਵਿੱਚ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਕਾਫੀ ਉਮਰ ਦਰਾਜ ਨੇ। ਅੰਕਲ, ਕੀ ਨਾਮ ਕੀ ਹੈਗਾ ਤੁਹਾਡਾ?
ਗਿਆਨ ਸਿੰਘ।
ਬਿਲਕੁਲ ਸਰ, ਕੀ ਕਹਿਣਾ ਚਾਹੋਗੇ, ਅਸੀਂ ਇਸ ਟਾਈਮ ਕਿੱਥੇ ਮੌਜੂਦ ਹਾਂ?
ਕੋਚਰ ਮਾਰਕੀਟ ਰੋਡ ਦਾ ਈ ਐਸ I ਇਹ
ਬਿਲਕੁਲ ਹਲ ਜੀ, ਹਲਕਾ ਵੈਸਟ ਦੇ ਵਿੱਚ ਜਿਹੜੀ ਜਿਮਨੀ ਚੋਣਾਂ ਨੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਆਮ ਆਦਮੀ ਪਾਰਟੀ ਜਿੱਤੂਗੀ ਬੜੇ ਜ਼ੋਰ ਨਾਲ।
ਸ਼੍ਰੋਮਣੀ ਅਕਾਲੀ ਦਲ ਦਾ ਕਾਲ ਕਾਰਕਾਲ ਕਿੱਦਾਂ ਦਾ ਰਿਹਾ ਪਹਿਲਾਂ?
ਉਹ ਤਾਂ ਇੱਦਾਂ ਦਾ ਹੀ ਆ, ਬਸ ਮਾੜਾ ਹੀ ਹਾਲ ਰਿਹਾ ਉਹਨਾਂ ਦਾ ਤਾਂ। ਬਾਕੀ ਆਮ ਆਦਮੀ ਪਾਰਟੀ ਦਾ ਜ਼ੋਰ ਬਹੁਤ ਆ, ਆਮ ਆਦਮੀ ਪਾਰਟੀ ਦਾ ਇਕੱਠ ਬਹੁਤ ਆ। ਆਮ ਆਦਮੀ ਨੇ ਕੰਮ ਬਹੁਤ ਕਰਾਏ। ਆਮ ਆਦਮੀ ਨੇ ਪਹਿਲਾਂ ਟੂਲ ਖਤਮ ਕਰਾਏ, ਫਿਰ ਨਹਿਰਾਂ ਦਾ ਪਾਣੀ ਦਵਾਇਆ, ਪੱਕੀਆਂ ਨਹਿਰਾਂ ਬਣਾਈਆਂ, ਫਿਰ ਕਾਲਜਾਂ ਨੂੰ ਬਣਾਏ, ਫਿਰ ਨੌਕਰੀਆਂ ਦਿੱਤੀਆਂ। ਬਹੁਤ ਕੰਮ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ।
ਅੱਛਾ, ਆਪਣੀ ਉਮਰ ਦੇ ਵਿੱਚ ਤੁਸੀਂ ਕੀ ਕੁਝ ਦੇਖਿਆ, ਕਿਹੜੀ ਸਰਕਾਰ ਉਦੋਂ ਹੁੰਦੀ ਸੀ ਕਿ ਜਦੋਂ ਤੁਸੀਂ ਛੋਟੇ ਹੁੰਦੇ ਸੀ?
ਅਸੀਂ ਤਾਂ ਦੇਖਿਆ, ਮਤਲਬ ਕਹਿੰਦਾ ਵੀ ਇਹ ਸਰਕਾਰਾਂ ਦਾ ਪੰਜ ਸਾਲ ਉਹ ਰਾਜ ਕਰ ਜਾਂਦੀਆਂ, ਪੰਜ ਸਾਲ ਉਹ ਕਰ ਜਾਂਦੀਆਂ ਸੀਗੀਆਂ। ਹੁਣ ਇਹ ਸਰਕਾਰ ਆਈ ਆ, ਇਹ ਸਰਕਾਰ ਨਾ ਕਿਸੇ ਤੋਂ ਪੈਸਾ ਲੈਂਦੀ ਆ, ਨਾ ਕਿਸੇ ਤੋਂ ਰਿਸ਼ਵਤ ਲੈਂਦੀ ਆ, ਰਿਸ਼ਵਤਖੋਰਾਂ ਨੂੰ ਫੜਦੀ ਆ। ਨਸ਼ੇ ਬਹੁਤ ਬੰਦ ਕਰਾਏ ਆ, ਨਸ਼ੇ ਵਾਲਿਆਂ ਨੂੰ ਘਰ ਬੜੇ ਢਾਏ ਆ, ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰ ਗਏ ਆ, ਉਹਨਾਂ ਦੇ ਨਸ਼ੇ ਕਾਰਨ ਮਕਾਨ ਬਣਾਏ ਆ, ਉਹਨਾਂ ਦੇ ਮਕਾਨਾਂ 'ਤੇ ਬੁਲਡੋਜ਼ਰ ਚਲਾ ਕੇ ਉਹਨਾਂ ਦਾ ਬਹੁਤ ਬਹੁਤ ਨੁਕਸਾਨ ਕਰਕੇ ਤਾਂ ਵੀ ਉਹਨਾਂ ਨੂੰ ਰਸਤੇ ਵਿੱਚ ਲਿਆਂਦਾ।
ਬਿਲਕੁਲ, ਇੱਕ ਪਾਸੇ ਜਿਹੜੀ ਤੁਹਾਨੂੰ ਪਤਾ ਵਾ ਇੱਕ ਗੱਲ ਕਹੀ ਗਈ ਸੀ ਕਿ ਪੰਜਾਬ ਸਰਕਾਰ ਵੱਲੋਂ ਇੱਕ ਡੇਟ ਦਿੱਤੀ ਗਈ ਸੀ ਕਿ ਨਸ਼ੇ ਨੂੰ ਕਿ ਇਸ ਡੇਟ ਤੱਕ, ਇਸ ਤਰੀਕ ਤੱਕ ਨਸ਼ੇ ਨੂੰ ਪੂਰਾ ਮੁਕਤ ਕਰ ਦਿੱਤਾ ਜਾਊਗਾ।
ਇਹ ਨਸ਼ੇ ਤਾਂ ਇੱਦਾਂ ਖਤਮ ਤਾਂ ਹੌਲੀ ਹੌਲੀ ਹੁੰਦੇ ਆ। ਜਿੱਦਾਂ ਆਪਣਾ ਘਰ ਦੇ ਵਿੱਚ ਲਾ ਲਓ, ਨਸ਼ੇ ਬੰਦਾ ਇੱਕ ਨਸ਼ਾ ਕਰਦਾ ਉਹੀ ਨਹੀਂ ਸੈੱਟ ਆਉਂਦਾ। ਇਹ ਤਾਂ ਪੰਜਾਬ ਆ, ਪੰਜਾਬ ਦੇ ਵਿੱਚ ਤਾਂ ਹੌਲੀ ਹੌਲੀ ਨਸ਼ਾ ਸੈੱਟ ਹੁੰਦਾ, ਬੰਦ ਹੁੰਦਾ। ਨਸ਼ਾ ਤਾਂ ਬਹੁਤ ਬੰਦ ਹੋ ਗਿਆ, ਲੋਕੀ ਬਹੁਤ ਸੁਖੀ ਆ ਹੁਣ।
ਜੀ ਬਿਲਕੁਲ, ਕੀ ਨਾਮ ਤੁਹਾਡਾ, ਕੀ ਨਾਮ ਹੈ ਸਰ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜੀ, ਕੀ ਕੁਝ ਦੇਖਿਆ ਹੁਣ ਆਪਣੀ ਉਮਰ ਦੇ ਵਿੱਚ?
ਉਮਰ ਦੇ ਵਿੱਚ ਦੇਖੀ ਜਾਂਦੇ ਆ, ਸਰਕਾਰ ਇਹੀ ਜਿੱਤਣੀ, ਆਮ ਆਦਮੀ ਪਾਰਟੀ।
ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ ਉਹਨਾਂ ਦੇ ਵਿੱਚ ਕੀ ਖਿਆਲ ਹੈਗਾ?
ਉਹਨਾਂ ਦੇ ਵਿੱਚ ਇਹ ਖਿਆਲ ਹੈ, ਇਹਨਾਂ ਨੇ ਕੰਮ ਬਹੁਤ ਕੀਤੇ, ਉਹਨਾਂ ਨੇ ਕੰਮ ਇੰਨੇ ਕੀਤੇ ਨਹੀਂ।
ਕੰਮ ਕੁਝ ਨਹੀਂ,
ਉਹਨਾਂ ਨੇ ਕੀ ਕੰਮ ਕੀਤੇ ਆ? ਇਹਨਾਂ ਨੇ ਨਸ਼ਾ ਵੀ ਬੰਦ ਕਰਾਤਾ, ਚਿੱਟਾ ਇੰਨਾ ਚੱਲਦਾ, ਮਾਵਾਂ ਦੇ ਪੁੱਤ ਮਰਦੇ ਸੀ, ਉਹ ਘਰੋਂ ਬੇਘਰ ਹੋਏ ਲੋਕੀ, ਕਈਆਂ ਦੇ ਬੁਲਡੋਜ਼ਰ ਫੇੜੇ, ਘਰ ਤੋੜੇ, ਬਥੇਰਾ ਸਹੂਲਤਾਂ ਇਹਨਾਂ ਨੇ ਕੀਤੀਆਂ। ਕਿੰਨੇ ਕਿੰਨੇ ਪੁਲ ਬਣਾਏ ਆ ਜਿਹੜੇ ਇਹਨਾਂ ਤੱਕ ਤੋਂ ਬਣੇ ਨਹੀਂ ਸੀਗੇ, ਉਹ ਬਣਾ ਦਿੱਤੇ ਆ।
ਜੀ। ਤੇ ਬਿਲਕੁਲ ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ, ਕੀ ਮੈਸੇਜ ਆ?
ਆਮ ਲੋਕਾਂ ਨੂੰ ਬਹੁਤ ਸੁਵਿਧਾ ਜੀ ਹੁਣ, ਅੱਗੇ ਨਾਲੋਂ ਬਹੁਤ ਫਰਕ ਆ। ਅੱਗੇ ਇੰਨਾ ਨਹੀਂ ਸੀਗਾ, ਹੁਣ ਠੀਕ ਆ ਅੱਗੇ ਨਾਲੋਂ।
ਬਿਲਕੁਲ, ਸੋ ਦੱਸ ਦਈਏ ਆਮ ਲੋਕ ਜਿਹੜੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਮਾਰਕੀਟ ਦੇ ਵਿੱਚ ਆਏ ਹਾਂ। ਜਿਹੜੀ ਟੀਮ ਹੈ ਸਾਡੀ ਉਹ ਫੀਲਡ ਦੇ ਵਿੱਚ ਉਤਰੀ ਹੈ, ਫੀਲਡ ਦੇ ਵਿੱਚ ਲੋਕਾਂ ਨਾਲ ਗੱਲਬਾਤ ਕਰ ਰਹੀ ਹੈ ਲਗਾਤਾਰ ਕਿ ਲੋਕਾਂ ਦਾ ਲੋਕਾਂ ਦਾ ਵਿਚਾਰ ਕੀ ਹੈ, ਲੋਕ ਕੀ ਚਾਹੁੰਦੇ ਨੇ। ਕਿਉਂਕਿ ਜੇਕਰ ਇੱਕ ਪਾਸੇ ਹਲਕਾ ਵੈਸਟ ਦੇ ਵਿੱਚ ਦੀ ਗੱਲ ਕਰੀਏ ਤਾਂ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਕਈ ਲੋਕ ਜਿਹੜੇ ਦੇਖ ਸਕਦੇ ਹੋ ਕਿ ਆਪਣੀ ਆਪਣੀ ਰਾਏ ਜਿਹੜੀ ਰੱਖਦੇ ਹੋਏ ਨਜ਼ਰ ਆ ਰਹੇ ਨੇ। ਕੀ ਕਹਿਣਾ ਚਾਹੋਗੇ ਜਿਹੜੀ ਜਿਮਨੀ ਚੋਣਾਂ ਆ ਗਈਆਂ ਹਲਕਾ ਵੈਸਟ ਦੇ ਵਿੱਚ ਉਹਦੇ ਬਾਰੇ?
ਸਾਨੂੰ ਤੇ ਦੇਖੋ ਜੀ ਇਹਦੇ ਬਾਰੇ ਕੁਝ ਪਤਾ ਨਹੀਂ ਬੇਟੇ।
ਕੁਝ ਨਹੀਂ ਪਤਾ। ਅੱਛਾ, ਹਲਕਾ ਵੈਸਟ ਦੇ ਵਿੱਚ ਵਿਧਾਇਕ ਕੌਣ ਸੀਗੇ, ਪਤਾ?
ਨਹੀਂ, ਇਹ ਵੀ ਨਹੀਂ ਪਤਾ ਸਾਨੂੰ।
ਕਿੰਨੇ ਦਿਨ ਹੋ ਗਏ ਦੁਕਾਨ ਕਰਦੇ ਨੇ ਇੱਥੇ?
ਦੁਕਾਨ ਨੂੰ ਸਾਨੂੰ ਪੰਦਰਾਂ ਕੁ ਦਿਨ ਹੋਏ ਸਾਰੇ, ਪੰਦਰਾਂ ਅਠਾਰਾਂ ਦਿਨ।
ਅੱਜ ਪੰਦਰਾਂ ਦਿਨ।
ਹਾਂਜੀ।
ਅੱਛਾ, ਇੱਥੇ ਦਾ ਕੁਝ ਨਹੀਂ ਪਤਾ ਏਰੀਆ ਦਾ?
ਨਹੀਂ।
ਅੱਛਾ, ਉੱਧਰ ਸਰਕਾਰਾਂ ਅੱਗੇ ਕੀ ਅਪੀਲ ਆ ਤੁਹਾਡੀ? ਕੋਈ ਮੰਗ ਹੈਗੀ ਇਦਾਂ ਦੀ ਜਿਹੜੀ ਨਹੀਂ ਹੁੰਦੀ ਹੈ ਪੂਰੀ?
ਮੰਗ ਕੀ ਅਹ, ਦੱਸੀਏ ਹੁਣ, ਬਸ ਇਹੀ ਹੈ ਜਿੱਦਾਂ ਹੁਣ ਇੱਥੇ ਅਸੀਂ ਆਏ ਹਾਂ, ਚਲੋ ਇਹ ਪ੍ਰੋਬਲਮ ਹੈ, ਥੋੜ੍ਹੀ ਜਿਹੀ ਪ੍ਰੋਬਲਮ ਹੱਲ ਹੋ ਜਾਵੇ। ਇੱਥੇ ਪਾਣੀ ਰੁਕ ਜਾਂਦਾ, ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ, ਬਰਤਨ ਧੋਣ ਦੀ ਤੰਗੀ ਹੈ ਕੁਛ, ਆਹ ਥੋੜ੍ਹੀ ਜਿਹਾ ਹੋ ਜਾਏ ਤਾਂ ਚਲੋ ਵਧੀਆ। ਜਿਹਨੂੰ ਕਹਿਣਗੇ ਅਸੀਂ ਤਾਂ ਉਹਨੂੰ ਹੀ ਵੋਟ ਪਾ ਦਾਂਗੇ, ਇਹ ਕੋਈ ਚੱਕਰ ਨਹੀਂ ਹੈ।
ਨਹੀਂ ਨਹੀਂ, ਅਸੀਂ ਨਹੀਂ ਕੁਝ ਕਹਿ ਰਹੇ, ਅਸੀਂ ਤਾਂ ਤੁਹਾਡੀ ਰਾਏ ਲੈ ਰਹੇ ਹਾਂ ਵੀ ਤੁਸੀਂ ਕੀ ਚਾਹੁੰਦੇ ਹੋ, ਆਵਾਮ ਕੀ ਚਾਹ ਰਹੀ ਹੈ।
ਬਸ ਅਸੀਂ ਕੀ ਚਾਹਣਾ, ਅਸੀਂ ਤਾਂ ਇਹੀ ਹੈ ਵੀ ਚਲੋ ਗਰੀਬਾਂ ਦਾ ਕੋਈ ਥੋੜ੍ਹਾ ਬਹੁਤਾ ਹੋ ਜਾਵੇ। ਜਿੱਦਾਂ ਹੁਣ ਇਹਨਾਂ ਦਾ ਆਧਾਰ ਕਾਰਡ ਗਲਤ ਬਣਿਆ ਦਾ, ਥੋੜ੍ਹਾ ਜਿਹਾ ਪੈਨਸ਼ਨ ਵਗੈਰਾ ਹੀ ਲੱਗ ਜਾਏ, ਉਹ ਵੀ ਨਹੀਂ ਹੱਲ ਹੁੰਦਾ ਹੈ। ਕਹਿੰਦੇ ਆਧਾਰ ਕਾਰਡ ਗਲਤ ਬਣਿਆ ਦਾ। ਉਦੋਂ ਤਾਂ ਬਣੇ ਸੀ ਨਾ, ਪਤਾ ਨਹੀਂ ਸੀ, ਕਾਹਲੀ ਨਾਲ ਏਜ ਲਿਖਾਤੀ ਇੱਦਾਂ ਹੀ, ਸੱਤ ਸਾਲ ਪਹਿਲਾਂ ਘੱਟ ਲਿਖਾਤੀ, ਹੁਣ ਬਣੇ।
ਬਿਲਕੁਲ ਬਿਲਕੁਲ। ਸੋ ਦੱਸ ਦਈਏ ਕਿ ਦੁਕਾਨਦਾਰ ਜਿਹੜੇ ਕੁਝ ਲੋਕਾਂ ਨੂੰ ਪਤਾ ਵੀ ਹੈ ਨਹੀਂ ਕਿ ਉਸ ਹਲਕੇ ਦੇ ਵਿੱਚ ਜਿਹੜੇ ਵਿਧਾਇਕ ਸੀਗੇ ਉਹ ਕੌਣ ਸੀਗੇ, ਸੋ ਕੌਣ ਵਿਧਾਇਕ ਰਹੇ ਆ, ਤੇ ਉਸ ਤੋਂ ਬਾਅਦ ਦੀ ਜੇਕਰ ਅਸੀਂ ਗੱਲ ਕਰੀਏ ਤੇ ਉਦੋਂ ਦੀ ਗੱਲ, ਸੋ ਲਗਾਤਾਰ ਉਸ ਹਲਕੇ ਦੇ ਵਿੱਚ ਮੌਜੂਦ ਆ, ਜਿਸ ਹਲਕੇ ਦੇ ਵਿੱਚ ਲਗਾਤਾਰ ਗੱਲਬਾਤ ਕਰ ਰਹੇ ਆ। ਸੋ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਹੋਰ ਇੱਕ ਸਿੰਘ ਵੀਰ ਮੌਜੂਦ ਨੇ। ਸਰ, ਸ਼੍ਰੋਮਣੀ ਅਕਾਲੀ ਦਲ ਨੂੰ ਤੇ ਆਪਣੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਕਿਵੇਂ ਦੇਖਿਆ ਤੇ ਹੁਣ ਕੀ ਕੁਝ ਦੇਖ ਰਹੇ ਹੋ?
ਅਸੀਂ ਜੀ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਟਾਈਮ ਦੇਖਿਆ, ਸਾਰੀਆਂ ਸੁੱਖ ਸੁਵਿਧਾ ਦੇਖੀਆਂ। ਤੇ ਇਹ ਜੋ ਏਰੀਆ ਪੈਂਦਾ ਵਾਰਡ ਨੰਬਰ ਬਹੱਤਰ, ਇੱਥੇ ਦੇ ਅਕਾਲੀ ਦਲ ਦੀ ਖਾਸ ਮਿਹਰ ਰਹੀ ਹੈ। ਜਿਵੇਂ ਆਪਾਂ ਹਿਸਾਬ ਲਾਈਏ, ਇੱਥੇ ਪਹਿਲਾਂ ਕੁਇੰਟਲਾਂ ਦੇ ਵਿੱਚ ਆਉਂਦਾ ਸੀ ਰਾਸ਼ਨ, ਹੁਣ ਉਹ ਕਿੱਲੋਆਂ 'ਚ ਆਉਂਦਾ। ਜਿਵੇਂ ਆਪਾਂ ਹਿਸਾਬ ਲਾਈਏ, ਦਾਲ, ਕਣਕ, ਚਾਵਲ, ਛੋਲੇ, ਮਿੱਟੀ ਦਾ ਤੇਲ, ਖੰਡ ਆਦਿ ਕੁਇੰਟਲਾਂ 'ਚ ਆਉਂਦਾ ਸੀ, ਹੁਣ ਇੱਥੇ ਕਿੱਲੋਆਂ 'ਚ ਵੀ ਨਹੀਂ ਆਉਂਦਾ। ਜੇ ਕਿੱਲੋਆਂ 'ਚ ਵੀ ਆਉਂਦਾ, ਸਰਕਾਰ ਕਹਿੰਦੀ ਸੀ ਆਮ ਆਦਮੀ ਪਾਰਟੀ ਦੀ ਕਿ ਅਸੀਂ ਜੀ ਤੁਹਾਨੂੰ ਪਿਸਿਆ ਪਸਾਇਆ ਆਟਾ ਦੇਵਾਂਗੇ, ਉਹ ਵੀ ਵਾਅਦਾ ਪੂਰਾ ਨਹੀਂ ਹੋਇਆ। ਹਜ਼ਾਰ ਰੁਪਏ ਵਾਲਾ ਵਾਅਦਾ ਪੂਰਾ ਨਹੀਂ ਹੋਇਆ। ਆਟਾ ਪੀਸਿਆ ਪਸਾਇਆ ਇੱਥੇ ਲੋਕਾਂ ਨੂੰ ਪੁੱਛ ਕੇ ਦੇਖੋ, ਗਿਆਰਾਂ ਰੁਪਏ ਕਿੱਲੋ ਪਿੱਛੇ ਦੇਣਾ ਪੈ ਰਿਹਾ। ਇੱਧਰ ਹੈਗਾ ਥੋੜ੍ਹਾ ਜਿਹਾ ਲੋੜਵੰਦ ਪਰਿਵਾਰ, ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ, ਉਹ ਇਹਨਾਂ ਵਾਅਦਿਆਂ ਤੇ ਹੀ ਵੋਟ ਪਾਉਂਦੇ ਆ। ਸੋ ਸਰਕਾਰਾਂ ਧਿਆਨ ਦੇਣ, ਇਹ ਵਾਅਦੇ ਪੂਰੇ ਕਰਨ ਤੇ ਵੋਟ ਲੈਣ।
ਆਵਾਮ ਕੀ ਕੁਝ ਕਹਿ ਰਿਹਾ ਵਾ, ਲੋਕ ਕੀ ਕੁਝ ਕਹਿ ਰਹੇ ਨੇ, ਲੋਕਾਂ ਨੂੰ ਕੀ ਕੁਝ ਪਸੰਦ ਹੈ?
ਆਵਾਮ ਕਹਿ ਰਿਹਾ ਜੀ ਇੱਥੋਂ ਸਭ ਤੋਂ ਪਹਿਲਾਂ ਤੇ ਨਸ਼ਾ ਖਤਮ ਕਰੋ ਇੱਥੇ ਹੋਟਲਾਂ 'ਚ ਦੇਹ ਵਪਾਰ ਦੇ ਧੰਦੇ ਖਤਮ ਕਰੋ, ਭਰੂਣ ਹੱਤਿਆ ਦਾ ਕੰਮ ਖਤਮ ਕਰਾਓ, ਦਾਜ ਪ੍ਰਥਾ ਖਤਮ ਕਰਾਓ, ਟੁੱਟੀਆਂ ਸੜਕਾਂ, ਲਾਈਟਾਂ, ਸਭ ਬੁਰਾ ਹਾਲ ਹੈ ਇੱਥੇ।
ਜੀ,
ਇੱਥੇ ਵੈਸਟ ਵਿੱਚ ਖਾਸ ਧਿਆਨ ਦੇਣਾ ਚਾਹੀਦਾ।
ਬਿਲਕੁਲ। ਇੱਕ ਪਾਸੇ ਗ੍ਰੀਨ ਲੁਧਿਆਣੇ ਦੀ ਗੱਲ ਕੀਤੀ ਗਈ ਸੀ ਕਿ ਸਮਾਰਟ ਸਿਟੀ Ludhiana ਵੈ, ਸਮਾਰਟ ਸਿਟੀ Ludhiana ਦੇ ਵਿੱਚ ਤੁਸੀਂ ਦਾ ਕਾਫੀ ਪ੍ਰੋਬਲਮਸ ਦਿਖਾ ਦਿੱਤੀਆਂ, ਕਾਫੀ ਗਿਣਤੀਆਂ ਕਰਾ ਦਿੱਤੀਆਂ, ਉਂਗਲਾਂ ਦੇ ਉੱਤੇ ਗਿਣਤੀ ਕੀਤੀ ਹੋਈ ਹੈ।
ਹੂੰ ਟਿਪਸ ਤੇ ਹੀ ਗਿਣਤੀ ਹੈ ਜੀ, ਤੁਹਾਨੂੰ ਪਤਾ ਹੀ ਹੈ, ਦੇਖ ਲਓ ਤੁਸੀਂ ਸਾਰਾ। ਇੱਥੇ ਤੇ ਨਸ਼ਾ ਇੰਨਾ ਜ਼ਿਆਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਸਿੰਥੈਟਿਕ ਨਸ਼ੇ ਦਾ ਇੰਨਾ ਪ੍ਰਭਾਵ ਹੈ।
ਤੁਸੀਂ ਸ਼ਾਮ ਨੂੰ ਚੱਲ ਜਾਓ, ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਨਸ਼ੇੜੀ ਮਿਲੇਗਾ। ਤੁਸੀਂ ਕੋਈ ਆਪਣਾ ਐਕਟਿਵਾ ਸਕੂਟਰ, ਮੇਰੀ ਇੱਥੋਂ ਗੱਡੀ ਚੋਰੀ ਹੋ ਗਈ ਹੈ, ਵੱਡੀ ਕੈਂਟਰ ਗੱਡੀ ਹੈ, ਸਤਾਰਾਂ ਫੁੱਟ ਬਾਡੀ ਹੈ ਗੱਡੀ ਦੀ, ਨੋ ਐਂਟਰੀ ਏਰੀਆ। ਤੁਸੀਂ ਦੇਖੋ ਗੱਡੀ ਕਿੱਥੇ ਜਾ ਸਕਦੀ ਹੈ, ਗਾਇਬ ਹੋ ਗਈ।
ਮਤਲਬ ਇੱਥੇ ਵਿਵਸਥਾ ਕੀ ਕੁਝ ਹੈਗੀ ਆ, ਕੀ ਕੁਝ ਮੰਗ ਹੈ ਮਾਰਕੀਟ ਵਾਸਤੇ ਕਿ ਮਾਰਕੀਟ ਦੇ ਵਿੱਚ ਜਿਹੜੇ ਲੋਕ ਨੇ ਉਹ ਆਮ ਤਰੀਕੇ ਨਾਲ ਵਧੀਆ ਕੰਮਕਾਰ ਕਰ ਸਕਣ, ਉਹਨਾਂ ਦਾ ਕੰਮਕਾਰ ਵਧੀਆ ਚੱਲ ਸਕੇ, ਕੀ ਕੁਝ ਮੰਗ ਹੈ?
ਦੇਖੋ ਜੀ, ਸਭ ਤੋਂ ਪਹਿਲੀ ਤੇ ਗੱਲ ਹੈਗੀ ਇੱਥੇ ਚੋਰੀਆਂ ਚਕਾਰੀਆਂ ਬੰਦ ਹੋਣੀਆਂ ਚਾਹੀਦੀਆਂ। ਇੱਥੇ ਲੇਡੀਜ਼ ਦਾ ਆਣਾ ਜਾਣਾ ਬੁਰਾ ਹਾਲ ਹੈ, ਗਲਾਂ ਚੋਂ ਚੈਨੀਆਂ ਝਪੱਟੇ ਮਾਰ ਕੇ। ਜੇ ਤੁਸੀਂ ਕੋਈ ਕੰਮ ਵੀ ਆਉਂਦੇ ਹੋ ਤੇ ਇੱਥੋਂ ਕੋਈ ਚੀਜ਼ ਖਰੀਦ ਰਹੇ ਹੋ, ਪਿੱਛੋਂ ਤੁਹਾਡਾ ਐਕਟਿਵਾ ਸਕੂਟਰ ਗਾਇਬ, ਬਹੁਤ ਬੁਰਾ ਹਾਲ ਆ।
ਬਿਲਕੁਲ, ਸੋ ਦੱਸ ਦਈਏ ਕਿ ਲਗਾਤਾਰ ਦੇਖ ਸਕਦੇ ਹੋ ਕਿ ਆਪਣੀ ਉਂਗਲਾਂ ਦੇ ਉੱਤੇ ਕੰਮ ਜਿਹੜੇ ਆ ਗਿਣਤੀ ਕਰਾਏ ਜਾ ਰਹੇ ਨੇ, ਪਰ ਇੱਕ ਪਾਸੇ ਲੋਕ ਜਿਹੜੇ ਨੇ ਉਹ ਆਪਣੀ ਗੱਲ ਜਿਹੜੀ ਰੱਖਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਿਲਕੁਲ, ਸੋ ਦੱਸ ਦਈਏ ਕਿ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਪਰ ਇੱਕ ਪਾਸੇ ਜੇਕਰ ਕੰਮ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਇਹ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ ਕਿ ਬਿਲਕੁਲ ਜਿਹੜਾ ਫ੍ਰੀ ਹੈ, ਪਰ ਇੱਕ ਪਾਸੇ ਜਿਹੜੇ ਲੋਕ ਨੇ ਮਾਰਕੀਟ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਜਿਹੜੀ ਹੈ ਗੱਲ ਆਪਣੀ ਜਿਹੜੀ ਆਖੀ ਜਾ ਰਹੀ ਹੈ। ਤਾਂ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਦੇਖ ਸਕਦੇ ਹੋ ਕਿ ਆਪਣੀ ਆਪਣੀ ਰਾਏ ਜਿਹੜੀ ਹੈ ਲਗਾਤਾਰ ਉਹ ਰੱਖੀ ਜਾ ਰਹੀ ਹੈ। ਤਾਂ ਲਗਾਤਾਰ ਦੇਖ ਸਕਦੇ ਹੋ ਕਿ ਗੱਲ ਜਿਹੜੀ ਹੈ ਕੀਤੀ ਜਾ ਰਹੀ। ਸੋ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕੁਝ ਜਿਹੜਾ ਉਹ ਨਜ਼ਰ ਆ ਰਿਹਾ, ਸੋ ਜਾਣਕਾਰੀ ਵੀ ਲੈ ਲੈਂਦੇ ਹਾਂ। ਸਾਡੇ ਨਾਲ ਦੇਖ ਸਕਦੇ ਹੋ ਕਿ ਸਰ ਕੀ ਕਹਿਣਾ ਚਾਹੋਗੇ, ਜਿਹੜਾ ਲਗਾਤਾਰ ਇੱਕ ਪਾਸੇ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਕੀ ਕੁਝ ਨਜ਼ਰ ਆ ਰਿਹਾ?
ਦੇਖੋ ਜੀ, ਇੱਕ ਤਰਫਾ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜੀਵਨ ਗੁਪਤਾ ਜੀ ਜਿੱਤ ਰਹੇ ਨੇ, ਕਿਉਂਕਿ ਦੋਵੇਂ ਉਮੀਦਵਾਰ ਤੁਹਾਨੂੰ ਪਤਾ ਹੀ ਹੈ। ਜੇ ਅਸੀਂ ਗੱਲ ਕਰੀਏ ਭਾਰਤ ਭੂਸ਼ਣ ਆਸ਼ੂ ਦੀ, ਤੇ ਉਹਨਾਂ ਤੇ ਕਿੰਨੇ ਘੁਟਾਲੇ ਦੇ ਆਰੋਪ ਲੱਗ ਚੁੱਕੇ ਹੈ। ਔਰ ਜੇ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਉਹ ਪਹਿਲਾਂ ਤੋਂ ਹੀ ਰਾਜ ਸਭਾ ਮੈਂਬਰ ਹੈ। ਕੇਜਰੀਵਾਲ ਜੀ ਜ਼ਬਰਦਸਤੀ ਰਾਜ ਸਭਾ ਮੈਂਬਰ ਬਣਨ ਵਾਸਤੇ ਜ਼ਬਰਦਸਤੀ ਅਰੋੜੇ ਨੂੰ ਜਿਹੜਾ ਚੋਣ ਜਿਤਾਉਣਾ ਚਾਹੁੰਦੇ ਹੈ, ਜਿਹੜੇ ਕਿ Ludhiana West ਦੇ ਲੋਕ ਬਿਲਕੁਲ ਹੀ ਬਰਦਾਸ਼ਤ ਨਹੀਂ ਕਰਨਗੇ ਔਰ ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀਵਨ ਗੁਪਤਾ ਜੀ ਨੂੰ ਜਿਹੜੀ ਹੈ ਵੋਟ ਪਾ ਕੇ ਵਿਜੇਈ ਬਣਾਉਣਗੇ।
ਬਿਲਕੁਲ, ਸੋ ਦੱਸ ਦਈਏ ਕਿ ਲਗਾਤਾਰ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਲੋਕ ਆਪਣੀ ਰਾਏ ਜਿਹੜੀ ਹੈ ਉਹ ਰੱਖਦੇ ਹੋਏ ਨਜ਼ਰ ਆ ਰਹੇ ਨੇ, ਪਰ ਦੁਕਾਨਦਾਰ ਜਿਹੜੇ ਮੌਜੂਦ ਨੇ ਗੱਲਬਾਤ ਕਰ ਲੈਣੇ। ਇੱਕ ਪਾਸੇ ਦੇਖ ਸਕਦੇ ਹੋ ਕਿ ਕਾਫੀ ਕੁਝ ਦੇਖਿਆ ਉਹਨਾਂ ਨੇ ਆਪਣੀ ਉਮਰਾਂ ਦੇ ਵਿੱਚ। ਅੰਕਲ ਕੀ ਕਹਿਣਾ ਚਾਹੋਗੇ ਜਿਮਨੀ ਚੋਣਾਂ ਨੂੰ ਲੈ ਕੇ, ਕੀ ਕੁਝ ਰਾਏ ਹੈ ਤੁਹਾਡੀ? ਹੱਥ ਜੋੜਦੇ ਪਏ,
ਕੋਈ ਰਾਇ ਨਹੀਂ ਜੀ।
ਕੰਮਕਾਰ ਕਿੱਦਾਂ ਦਾ ਚੱਲ ਰਿਹਾ,
ਕੰਮ ਕਾਰ ਹੈ ਹੀ ਨਹੀਂ ਜੀ, ਬਿਲਕੁਲ ਵੀ ਕੋਈ ਨਹੀਂ।
ਕਾਰਨ ਕੀ ਹੈਗਾ?
ਕਾਰਨ ਕਿ ਹੈ ਹੀ ਮਾਰਕੀਟ ਬਿਲਕੁਲ ਠੰਡੀ ਪਈ ਹੈ ਜੀ।
ਅੱਛਾ, ਸ਼੍ਰੋਮਣੀ ਅਕਾਲੀ ਦਲ ਨੂੰ ਕਿੱਦਾਂ ਦੇਖਦੇ ਹੋ?
ਸਾਰੇ ਆਪਣੀ ਜਗ੍ਹਾ ਠੀਕ ਹੈਗੇ ਜੀ।
ਆਪਣੀ ਉਮਰ ਦੇ ਵਿੱਚ ਸਰਕਾਰਾਂ ਤਾਂ ਕਾਫੀ ਦੇਖੀਆਂ ਹੋਣੀਆਂ, ਕਿੰਨੀਆਂ ਕੀ ਸਰਕਾਰਾਂ ਦਾ ਬਦਲਾਅ ਦੇਖਿਆ?
ਸਰਕਾਰਾਂ ਬਹੁਤ ਬਦਲਾਅ ਵੇਖਿਆ, ਪਰ ਕੰਮ ਕਿਸੇ ਨੇ ਨਹੀਂ ਕੀਤਾ,
ਜੀ?
ਨਾ ਕਿਸੇ ਨੇ ਕੀਤਾ, ਨਾ ਕੋਈ ਕਰੇਗਾ।
ਕਿਉਂ, ਕਾਰਨ?
ਕਰਦਾ ਹੀ ਕੋਈ ਨਹੀਂ ਜੀ। ਇਹਦੇ ਤਾਜੀ ਰੋਟੀ ਕਮਾ ਕੇ ਤਾਜੀ ਖਾਣੀ ਹੈ ਬਸ, ਕਿਸੇ ਨੇ ਕਿਸੇ ਬਾਰੇ ਸੋਚਣਾ ਨਹੀਂ ਹੈਗਾ। ਚੋਣਾਂ ਵਿੱਚ ਸਾਰੇ ਕਹਿੰਦੇ ਨੇ,
ਕਰਾਂਗੇ ਕਰਾਂਗੇ ਕਰਾਂਗੇ।
ਬਾ ਉਹਦੇ ਬਾਅਦ ਕੋਈ ਨਹੀਂ ਕਰਦਾ, ਕੋਈ ਪੁੱਛਦਾ ਹੀ ਨਹੀਂ ਹੈਗਾ ਬਾਅਦ 'ਚ।
ਕਿੱਦਾਂ ਦੇਖਦੇ ਹੋ ਪਾਰਟੀ ਨੂੰ? ਆਪਣੀ ਉਮਰ ਦੇ ਵਿੱਚ ਤਾਂ ਕੁਝ ਬਹੁਤ ਕੁਝ ਦੇਖਿਆ ਹੋਣਾ, ਹੁਣ ਲੋਕਾਂ ਦੀ ਕੀ ਡਿਮਾਂਡ ਹੈ, ਲੋਕ ਕੀ ਚਾਹੁੰਦੇ?
ਲੋਕ ਕੁਛ ਜਿਹੜੀ ਆਮ ਹੁਣ ਪਾਰਟੀ ਆ, ਜਿਹੜਾ ਇਹਨਾਂ ਨੇ ਥੋੜ੍ਹੇ ਜਿਹੇ ਪੁਆਇੰਟ ਕੰਮ ਕੀਤੇ ਆ, ਉਹ ਕੁਛ ਕਾਂਗਰਸ ਸਰਕਾਰ ਤੇ ਅਕਾਲੀ ਸਰਕਾਰ ਨੇ ਨਹੀਂ ਕੀਤੇ ਸੀ। ਉਹ ਕਿਹੜੇ ਕੀਤੇ?
ਕਿ ਦਫ਼ਤਰਾਂ ਵਿੱਚ ਥੋੜ੍ਹੇ ਗੇੜੇ ਘੱਟ ਲੱਗਣ ਲੱਗ ਗਏ, ਕਿ ਬਿਜਲੀ ਦਾ ਬਿੱਲ ਥੋੜ੍ਹੀ ਜਿਹੀ ਰਿਆਇਤ ਮਿਲ ਗਈ। ਬਾਕੀ ਇਹ ਜੇ ਦੇਈ ਜਾਣ ਤੇ ਦੁਨੀਆ ਮਾੜਾ ਮੋਟਾ ਤਾਂ ਖੁਸ਼ਹਾਲ ਹੋਊਗੀ।
ਬਿਲਕੁਲ, ਸੋ ਦੱਸਦੀ ਲਗਾਤਾਰ ਬੋਲਬਾਲਾ ਜਿਹੜਾ ਵਾ ਉਹ ਨਜ਼ਰ ਆ ਰਿਹਾ। ਤੁਸੀਂ ਆਪ ਦੇਖ ਰਹੇ ਹੋ, ਕਮੈਂਟਾਂ ਰਾਹੀਂ ਤੁਸੀਂ ਦੱਸਣਾ ਕਿ ਤੁਹਾਡੀ ਕੀ ਰਾਏ ਹੈ। ਸੋ ਹਲਕਾ ਪੱਛਮੀ ਦੇ ਵਿੱਚ ਜਿਹੜੇ ਚੋਣ ਹੈ ਉਸ ਨੂੰ ਲੈ ਕੇ ਤੁਹਾਡੀ ਕੀ ਰਾਏ ਆ? ਸੋ ਲਗਾਤਾਰ ਮਾਰਕੀਟ ਦੇ ਵਿੱਚ ਜਿਹੜੇ ਲੋਕ ਨੇ, ਸੋ ਉਹਨਾਂ ਨਾਲ ਹੀ ਗੱਲਬਾਤ ਕਰ ਰਹੇ ਹਾਂ। ਲਗਾਤਾਰ ਦੇਖ ਸਕਦੇ ਹੋ ਕਿ ਲੋਕਾਂ ਦੇ ਰਿਵਿਊ ਲੈ ਰਹੇ ਨੇ, ਲੋਕ ਕੀ ਚਾਹੁੰਦੇ ਨੇ, ਲੋਕ ਕੀ ਕਰਨਾ ਚਾਹੁੰਦੇ ਨੇ ਲੋਕ। ਸੋ ਦੇਖ ਸਕਦੇ ਹੋ ਕਿ ਲਗਾਤਾਰ ਜੇਕਰ ਦੁਕਾਨਦਾਰਾਂ ਦੀ ਗੱਲ ਕਰੀਏ ਤੇ ਮਾਰਕੀਟ ਦੇ ਵੀ ਕਾਫੀ ਹਾਲਤ ਜਿਹੜੀ ਹੈ ਖਸਤਾ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਮਾਰਕੀਟ ਦੇ ਵਿੱਚ ਅਸੀਂ ਮੌਜੂਦ ਹਾਂ ਇਹ ਕੋਚਰ ਰੋਡ ਨੂੰ ਮਾਰਕੀਟ ਜਿਹੜੀ ਹੈ, ਦੇਖ ਸਕਦੇ ਹੋ ਕਿ ਸੜਕ ਜਿਹੜੀ ਹੈ ਜਾਂਦੀ ਹੈ। ਸੋ ਮਾਰਕੀਟ ਪੂਰੀ ਤੌਰ ਤੇ ਜਿਹੜੀ ਹੈ ਠੰਡੀ ਨਜ਼ਰ ਆ ਰਹੀ ਹੈ ਤੇ ਕੰਮਕਾਰ ਦੇ ਉੱਤੇ ਕਾਫੀ ਇਫੈਕਟ ਜਿਹੜਾ ਨਜ਼ਰ ਆ ਰਿਹਾ ਤੇ ਕੰਮਕਾਰ ਕਾਫੀ ਜਿਹੜਾ ਡਾਊਨ ਹੈ ਉਹ ਨਜ਼ਰ ਆ ਰਿਹਾ, ਕਿਉਂਕਿ ਜਿਹੜੇ ਲੋਕ ਨੇ ਜਾਂ ਗਾਹਕ ਦੀ ਜੇਕਰ ਗੱਲ ਕਰੀਏ ਤੇ ਗਾਹਕ ਵੀ ਜਿਹੜੇ ਦੁਕਾਨਦਾਰਾਂ ਦੇ ਦੁਕਾਨਾਂ ਦੇ ਵਿੱਚ ਨਹੀਂ ਆ ਰਹੇ ਨੇ। ਸੋ ਕਿਤੇ ਨਾ ਕਿਤੇ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸਰ, ਇਸ ਇਲਾਕੇ ਦੇ ਵਿੱਚ ਦੁਕਾਨ ਤੁਸੀਂ ਕਰ ਰਹੇ ਹੋ, ਕਦੋਂ ਤੋਂ ਕਰ ਰਹੇ ਹੋ?
ਹੋ ਗਿਆ ਵੀ ਵੀਹ ਸਾਲ।
ਵੀਹ ਸਾਲ ਹੋ ਗਿਆ। ਵੀਹ ਸਾਲਾਂ ਦੇ ਵਿੱਚ ਕੀ ਕੁਝ ਫਰਕ ਦੇਖਿਆ, ਉਦੋਂ ਕੀ ਕੁਝ ਸੀਗਾ ਤੇ ਹੁਣ?
ਫਰਕ ਤਾਂ ਸਾਡੇ ਵਾਸਤੇ ਤਾਂ ਉਹੋ ਜਿਹਾ ਹੀ ਹੈ, ਕੋਈ ਫਰਕ ਨਹੀਂ ਖਾਸ ਪਿਆ।
ਅੱਛਾ
ਬਾਕੀ ਠੀਕ ਹੈ, ਇਸ ਰੋਡ 'ਤੇ ਸਫਾਈ ਹੈ ਪੂਰੀ।
ਅੱਛਾ, ਪਾਰਟੀਆਂ ਦੇ ਬਾਰੇ ਜਾਂ ਸਰਕਾਰਾਂ ਦੇ ਬਾਰੇ ਕੀ ਰਾਏ ਹੈ ਤੁਹਾਡੀ?
ਇਸ ਵੇਲੇ ਤਾਂ ਹੁਣ ਦੇਖੋ ਜੀ, ਪ੍ਰੋਗਰਾਮ ਆਸ਼ੂ ਦਾ ਹੀ ਹੈ।
ਕਿੰਦਾ?
ਆਸ਼ੂ।
ਅੱਛਾ,
ਕਾਂਗਰਸ ਦਾ।
ਕਨਫਰਮ ਹੈ?
ਹਾਂ।
ਮਤਲਬ ਲੋਕ ਕੀ ਚਾਹੁੰਦੇ ਨੇ, ਤੁਹਾਡੇ ਹਮਜੋਲੀ ਜਿਹੜੇ ਲੋਕ ਨੇ?
ਬਾਕੀ ਲੋਕਾਂ ਦਾ ਤਾਂ ਕੋਈ ਨਹੀਂ ਕਹਿ ਸਕਦੇ ਅਸੀਂ।
ਜੀ।
ਵੈਸੇ ਜਿਸ ਹਿਸਾਬ ਨਾਲ ਪ੍ਰੋਗਰਾਮ ਚੱਲ ਰਿਹਾ ਨਾ, ਪਾਰਟੀਆਂ ਖੜੀਆਂ ਨੇ, ਆਸ਼ੂ ਦਾ ਹੀ ਪ੍ਰੋਗਰਾਮ ਜਿੱਤਣ ਦਾ ਐਤਕੀ।
ਅੱਛਾ
ਉਹ ਰੋਡ ਰਾਡ ਸਭ ਕੁਝ ਉਸਨੇ ਬਣਾਇਆ ਪਹਿਲਾਂ।
ਅੱਛਾ, ਉਸ ਤੋਂ ਪਿਛਲੀਆਂ ਸਰਕਾਰਾਂ ਦਾ ਕਿੱਦਾਂ ਦੇਖਿਆ ਕੰਮ ਕਰ?
ਉਦੋਂ ਪਿਛਲੀਆਂ ਸਰਕਾਰਾਂ ਦਾ ਕੰਮ ਪਹਿਲਾਂ ਸ਼ੁਰੂ ਸ਼ੁਰੂ ਤੋਂ ਸੀਗਾ, ਕਾਂਗਰਸ ਦਾ ਕੰਮ ਚੰਗਾ ਸੀਗਾ, ਉਹ ਤੋਂ ਬਾਅਦ ਫਰਕ ਪੈ ਗਿਆ।
ਅੱਛਾ, ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ?
ਨੋ, ਉਹਨੂੰ ਕੁਛ ਨਹੀਂ, ਕੋਈ ਕੁਛ ਨਹੀਂ ਉਹਦਾ ਉਹਨਾਂ
ਲੋਕਾਂ ਦੇ ਵਿੱਚ ਵੀ ਇਹੀ ਕੁਛ ਹੈ ਜਿੱਦਾਂ?
ਬਿਲਕੁਲ ਕੁਛ ਵੀ ਨਹੀਂ ਉਹਨਾਂ ਦਾ ਮਾਹੌਲ, ਉਹਨਾਂ ਦਾ ਮਾਹੌਲ ਹੀ ਨਹੀਂ ਹੈ ਬਿਲਕੁਲ।
ਕਾਰਨ ਕਾਰਨ
ਕਾਰਨ ਕੋਈ ਪ੍ਰੋਗਰਾਮ ਹੀ ਨਹੀਂ ਉਹਨਾਂ ਦਾ, ਕਾਰਨ ਕੀ ਹੋਊਗਾ ਇਹਦਾ?
ਜੀ ਬਿਲਕੁਲ। ਸੋ ਦੇਖ ਸਕਦੇ ਹੋ ਕਿ ਲਗਾਤਾਰ ਪਬਲਿਕ ਰਿਵਿਊ ਲੈ ਰਹੇ ਹਾਂ, ਲੋਕ ਨਾਲ ਗੱਲਬਾਤ ਕਰ ਰਹੇ ਹਾਂ, ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਉਹਨਾਂ ਦੀ ਜਿਹੜੀ ਆਪਣੀ ਗੱਲ ਹੈ ਉਹ ਤੁਹਾਡੇ ਸਾਹਮਣੇ ਰੱਖੀ ਜਾ ਰਹੀ ਹੈ। ਮਾਰਕੀਟ ਦੇ ਵਿੱਚ ਮੌਜੂਦ ਆ, ਇਹ ਪੂਰੀ ਮਾਰਕੀਟ ਤੁਹਾਨੂੰ ਦਿਖਾ ਦਿੰਦੇ ਆ ਕਿ ਕੋਚਰ ਮਾਰਕੀਟ ਵੱਲੋਂ ਜਿਹੜੀ ਹੈ ਸੜਕ ਹੈ ਉਹ ਜਾ ਰਹੀ ਹੈ। ਸੋ ਇਸ ਟਾਈਮ ਅਸੀਂ ਬੱਸ ਸਟੈਂਡ ਦੇ ਕੋਲ ਮੌਜੂਦ ਹਾਂ, Ludhiana ਬੱਸ ਸਟੈਂਡ ਜਿੱਥੇ ਹੈਗਾ ਉੱਥੇ ਮੌਜੂਦ ਹਾਂ। ਸੋ ਪੂਰੇ ਮਾਰਕੀਟ ਦੇ ਵਿੱਚ ਦੇ ਜਿਹੜੇ ਹਾਲਾਤ ਨੇ ਉਹ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਮਾਰਕੀਟ ਦੇ ਵਿੱਚ ਦੇਖ ਸਕਦੇ ਹੋ ਤੇ ਲੋਕਾਂ ਨੇ ਲੋਕ ਜਿਹੜੇ ਆਪਣੇ ਰਿਵਿਊ ਜਿਹੜੇ ਰੱਖਦੇ ਹੋਏ ਨਜ਼ਰ ਆ ਰਹੇ ਨੇ। ਸੋ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਬਿਲਕੁਲ ਇਸ ਟਾਈਮ ਸਿੱਧੀਆਂ ਸਾਂਝਾ ਕਰਾ ਰਹੇ ਹਾਂ, ਤਾਂ ਦੇਖ ਸਕਦੇ ਹੋ ਕਿ ਲੋਕ ਆਪਣੀ ਆਪਣੀ ਗੱਲ ਜਿਹੜੀ ਹੈ ਰੱਖਦੇ ਹੋਏ ਨਜ਼ਰ ਆ ਰਹੇ ਨੇ ਤੇ ਹਲਕਾ ਵੈਸਟ ਦੇ ਵਿੱਚ ਲਗਾਤਾਰ ਚੁਣਾਵੀ ਮੈਦਾਨ ਦੇ ਵਿੱਚ ਹਰ ਪਾਰਟੀਆਂ ਆਪਣਾ ਪੂਰਾ ਜ਼ੋਰ ਜਿਹੜੀ ਲਗਾ ਰਹੀ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਸੋ ਗੱਲਬਾਤ ਕਰ ਲੈਣੇ ਆ। ਸਰ, ਕੀ ਕਹਿਣਾ ਚਾਹੋਗੇ, ਇਸ ਇਲਾਕੇ ਦੇ ਵਿੱਚ ਮਾਰਕੀਟ ਕਰ ਰਹੇ ਹੋ, ਦੁਕਾਨ ਤੁਹਾਡੀ ਹੈਗੀ ਹੈ, ਤੇ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਨੂੰ ਕਿਵੇਂ ਦੇਖਦੇ ਹੋ?
ਵਧੀਆ ਨੇ ਜਿਮਨੀ ਚੋਣਾਂ, ਹੁਣ ਉਹ ਗੁੱਪੀ ਕਰਕੇ ਗੁੱਗੀ ਕਰਕੇ ਹੋਈਆਂ ਨੇ, ਹੁਣ ਦੇਖੋ ਹੁਣ ਕੀ ਬਣਦਾ ਇਹਨਾਂ ਦਾ।
ਜੀ। ਅੱਛਾ ਅੰਕਲ ਜੀ, ਖੁਸ਼ ਨਜ਼ਰ ਆ ਰਹੇ ਹੋ, ਕਿੱਦਾਂ?
ਠੀਕ ਆ, ਐਨ ਚੜ੍ਹਦੀ ਕਲਾ।
ਜੀ ਵਧੀਆ।
ਹਾਂ,
ਤੇ ਕਿੱਦਾਂ ਦਾ ਦੇਖਿਆ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਤੋਂ ਪਹਿਲਾਂ ਅਕਾਲੀਆਂ ਦੇਖੀਆਂ, ਉਦੋਂ ਦਾ ਦੌਰ ਕੀ ਸੀਗਾ, ਮਾਰਕੀਟ ਦੇ ਕੀ ਹਾਲਾਤ ਸੀਗੇ ਤੇ ਹੁਣ ਦੇ ਵਿੱਚ ਕੀ ਬਦਲਾਅ ਹੈ?
ਹੁਣ ਚ ਬਦਲਾਅ ਕੰਮਕਾਰ ਤਾਂ ਉਵੇਂ ਹੀ ਆ, ਠੀਕ ਆ। ਵੈਸੇ ਆਪ ਹੀ ਲੋਕ ਕਹੀ ਜਾਂਦੇ ਕੰਮ ਕਰਨੇ, ਕੰਮਕਾਰ ਤਾਂ ਠੀਕ ਆ, ਕੰਮ ਕਾਰ ਦੀ ਤਾਂ ਨਹੀਂ ਗੱਲ ਕੋਈ ਵੀ, ਪਰ ਇਹ ਆ ਵੀ ਜਿੰਨਾ ਕੁ ਜ਼ੋਰ ਜਿਹਦਾ ਲੱਗਦਾ ਲਾਈ ਜਾਂਦਾ ਆਪੋ ਆਪਣਾ।
ਅੱਛਾ, ਹਲਕਾ ਵੈਸਟ ਦੇ ਵਿੱਚ ਕੌਣ ਨਜ਼ਰ ਆ ਰਿਹਾ ਵਾ ਪਬਲਿਕ ਦੇ ਵਿੱਚ ਵੀ ਕੌਣ ਸੇਵਾਦਾਰ ਬਣ ਸਕਦਾ?
ਸੇਵਾਦਾਰ ਇੱਕ ਬਹੁਤ ਤਕੜੀ ਪਾਰਟੀ ਆ ਦੋਨੇ, ਕਾਂਗਰਸ ਵੀ ਤੇ ਯਾਰ ਇਹ ਝਾੜੂ ਵਾਲੇ ਵੀ।
ਅੱਛਾ, ਟੱਕਰ ਦੇਖ ਰਹੇ ਹੋ?
ਟੱਕਰ ਦੇਖ ਰਹੇ ਆ। ਦੇਖੋ ਜਿਹਦੇ ਘਰ ਜਾਂਦੇ ਹੁਣ ਅਸੀਂ ਗੈਸ ਸਪਲਾਈ ਕਰਦੇ ਆ, ਜਿਹਦੇ ਘਰ ਜਾਂਦੇ ਆ ਵਾ ਕੋਈ ਕਹਿੰਦਾ ਕਾਂਗਰਸ ਆਊ, ਕੋਈ ਕਹਿੰਦਾ ਝਾੜੂ ਵਾਲੇ ਆਊ, ਅਕਾਲੀਆਂ ਦਾ ਕੋਈ ਨਾਂ ਹੀ ਨਹੀਂ ਲੈ ਰਿਹਾ।
ਅੱਛਾ, ਮਤਲਬ ਮਤਲਬ ਲੋਕ ਆਪਣੇ ਆਪਸ ਦੇ ਵਿੱਚ ਹੀ ਗੱਲਬਾਤ ਕਰ ਰਹੇ ਆ, ਆਪਣੇ ਘਰਾਂ ਦੇ ਵਿੱਚ, ਆਂਢ ਗੁਆਂਢ ਦੇ ਵਿੱਚ ਲੋਕੀ ਆਪਸ 'ਚ ਗੱਲਬਾਤ ਕਰ ਰਹੇ ਆ।
ਹਾਂਜੀ ਹਾਂਜੀ, ਆਪਸ ਵਿੱਚ ਗੱਲਬਾਤ ਕਰ ਰਹੇ ਨੇ ਬਾਈ, ਉਹ ਕਹਿ ਰਹੇ ਨੇ ਵੀ ਪਤਾ ਕੋਈ ਨਹੀਂ ਐਤਕੀ ਵੀ ਕੀ ਹੋਊਗਾ।
ਅੱਛਾ, ਕਿਸ ਕਿਸ ਏਰੀਆ ਦੇ ਵਿੱਚ ਕਰਦੇ ਹੋ ਸਿਲੰਡਰ?
ਮਾਡਲ ਟਾਊਨ ਏਰੀਆ, ਜਵਾਹਰ ਨਗਰ, ਉਧਰ ਆਪਣੇ ਮਾਡਲ ਟਾਊਨ ਐਕਸਟੈਂਸ਼ਨ 'ਚ,
ਅੱਛਾ
ਆਈਏ ਇੱਧਰ ਦਾ ਹੀ ਹੋ ਗਿਆ ਨਾ
ਅੱਛਾ,
ਇਸ ਏਰੀਏ 'ਚ
ਇਲੈਕਸ਼ਨ
ਇੱਧਰਲੇ ਏਰੀਆ ਦੇ ਵਿੱਚ ਲੋਕ ਕੀ ਕਹਿ ਰਹੇ ਆ?
ਲੋਕ ਤਾਂ ਜ਼ਿਆਦਾ ਝਾੜੂ ਨਹੀਂ ਕਹਿ ਰਹੇ ਆ।
ਅੱਛਾ, ਤੇ ਟੱਕਰ ਤੁਸੀਂ ਕਿਹਦੇ ਵਿੱਚ ਦੇਖ ਰਹੇ ਹੋ?
ਹੂੰ ਮੈਂ ਦੋਨਾਂ 'ਚ ਟੱਕਰ ਦੇਖ ਰਿਹਾ, ਪਰ ਜੇ ਹੁਣ ਇੱਥੇ ਦਸ ਬੰਦੇ ਬੈਠੇ ਆ, ਉਹਨਾਂ ਵਿੱਚੋਂ ਪੰਜ ਚਾਰ ਬੰਦੇ ਝਾੜੂ ਵਾਲੇ ਕਹਿੰਦੇ ਨੇ, ਪੰਜ ਚਾਰ ਬੰਦੇ ਕਹਿੰਦੇ ਨੇ ਵੀ ਕਾਂਗਰਸ ਦੇ ਨੇ।
ਦੋਨਾਂ ਦੀ ਆ,
ਵੈਸੇ ਹੈ ਤਾਂ ਬਹੁਤ ਫਸਮਾ ਮੁਕਾਬਲਾ,
ਕਾਫੀ ਜ਼ੋਰਦਾਰ ਹੈ।
ਬਹੁਤ ਜ਼ੋਰਦਾਰ।
ਜ਼ੋਰਦਾਰ ਆ।
ਇੰਨਾ ਅਸੀਂ ਇੰਨੇ ਸਾਲ ਹੋ ਗਏ ਵੋਟਾਂ ਦੇਖਦੇ ਨੂੰ, ਜਿੰਨੀ ਆਹ ਟੱਕਰ ਦੇਖੀ ਆ ਨਾ, ਇਹ ਅੱਜ ਤੱਕ ਨਹੀਂ ਕਦੇ ਦੇਖੀ ਸੀਗੀ।
ਅੱਛਾ, ਇਹ ਸਿਰਫ ਇੱਕ ਹਲਕੇ ਦੇ ਵਿੱਚ ਜ਼ੋਰਦਾਰ ਕਾਫੀ ਟੱਕਰ ਹੈਗੀ ਹੈ ਤੇ ਹਲੇ ਤਾਂ ਦੋ ਹਜ਼ਾਰ ਸਤਾਈ ਦਾ ਜਿਹੜਾ ਇਲੈਕਸ਼ਨ ਹੈ ਉਹ ਬਾਕੀ ਹੈ, ਦੋ ਹਜ਼ਾਰ ਸਤਾਈ ਦਾ ਸਮਾਂ ਆਣਾ ਬਾਕੀ ਹੈ ਤੇ ਉਹ ਹਲ ਹਲਕਿਆਂ ਦੇ ਵਿੱਚ ਇਹੀ ਜ਼ੋਰ ਕਿਤੇ ਨਾ ਕਿਤੇ ਨਜ਼ਰ ਆਊਗਾ, ਕਿਉਂਕਿ ਇੱਕ ਹਲਕਾ ਜਿਹੜਾ ਕਿਸ ਤਰੀਕੇ ਨਾਲ ਸਿੱਧੇ ਤੌਰ ਤੇ ਟੱਕਰ ਦੇ ਰਿਹਾ ਹੈ, ਕਾਫੀ ਟੱਕਰ ਤੁਸੀਂ ਆਪ ਕਹਿ ਰਹੇ ਹੋ ਕਿ ਦੇਖਾ ਦੇਖਣ ਨੂੰ ਮਿਲ ਰਹੀ ਹੈ।
ਹੂੰ, ਬਿਲਕੁਲ ਸਹੀ ਗੱਲ ਆ। ਉਦੋਂ ਦਾ ਫਿਰ ਜਦੋਂ ਉਹ ਮਾਹੌਲ ਆਊਗਾ ਉਹਦਾ ਦੇਖੀ ਜਾਊ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਕਿਹੜਾ ਬੰਦਾ ਕਿਵੇਂ ਕੰਮ ਕਰ ਰਿਹਾ। ਲੋਕ ਅੱਜ ਕੱਲ੍ਹ ਵੋਟ ਪਾ ਰਹੇ ਨੇ ਕੰਮ ਕਾਰ ਦੇਖ ਕੇ ਵੀ ਕਿਹੜਾ ਬੰਦਾ ਕੀ ਕੰਮ ਕਰਦਾ।
ਉਹ ਕਹਿੰਦਾ ਕੰਮ ਦੇਖੋ, ਜਿਹਨੇ ਕੰਮ ਕੀਤਾ ਉਹਨੂੰ ਪਾ ਦਿਓ ਵੋਟ।
ਹਾਂ, ਜਿਹੜਾ ਬੰਦਾ ਕੰਮ ਕਰੂਗਾ ਉਹਨੂੰ ਦੇ। ਮਾਰਕੀਟ ਦੇ ਵਿੱਚ ਇਹੀ ਹੋਈ ਆ, ਅਗਲਾ ਕਹਿੰਦਾ ਵੀ ਹੁਣ ਇਹ ਇਹਦੇ ਬਾਰੇ ਕਹਿ ਰਹੇ ਨੇ ਅਰੋੜਾ ਸਾਹਿਬ ਜਿਹੜਾ ਹੈਗਾ ਆਪਣੇ, ਤੇ ਇਹਦੇ ਬਾਰੇ ਕਹਿ ਰਹੇ ਨੇ ਵੀ ਇਹ ਸਹੀ ਆ ਵੀ ਇਹ ਨੇ ਕੰਮ ਬਹੁਤ ਕੀਤਾ ਜਦੋਂ ਦਾ ਆਇਆ, ਪਰ ਕੰਮ ਤਾਂ ਪਿਛਲੇ ਵਾਲੇ ਵਿੱਚ ਹੀ ਗਿਣ ਗਿਣੀ ਗਣਾਈ ਜਾਂਦੇ ਨੇ ਜਿਹੜੇ ਪਹਿਲਾਂ ਕੀਤੇ ਆ ਲੋਕਾਂ ਨੇ।
ਨੇ ਹੁਣ ਗੋ- ਗੋਗੀ ਵੀ ਤਾਂ ਕੰਮ ਵਧੀਆ ਕਰਦਾ ਸੀ, ਐਸੀ ਗੱਲ
ਹਾਂ।
ਜੀ, ਕੀ ਕਹਿ ਰਹੇ ਹੋ
ਦਾ ਨਹੀਂ ਆ। ਗੋਗੀ ਮੈਂ ਕਿਹਾ ਕੰਮ ਵਧੀਆ ਕਰਦਾ ਸੀ, ਕੋਈ ਮਾੜਾ ਕੰਮ ਥੋੜ੍ਹਾ ਕਰਦਾ ਸੀ। ਇਹ ਤਾਂ ਕੋਈ ਆਪਸੀ ਉਹਦੀ ਘਟਨਾ ਘਟੀ ਆ ਜਿਹੜੀ ਗੋਲੀ ਦਾ ਸ਼ਿਕਾਰ ਹੋ ਗਿਆ ਜਾਂ ਗੋਲੀ ਵੱਜ ਗਈ, ਆਪਣੇ ਆਪ ਨੂੰ ਮਾਰ ਲਈ, ਕੁਛ ਵੀ ਹੋਇਆ।
ਜੀ? ਹਾਂ, ਇਹ
ਇਹਨੂੰ ਆਪਾਂ ਕੁਝ ਨਹੀਂ ਕਹਿ ਸਕਦੇ।
ਬਿਲਕੁਲ। ਸੋ ਦੱਸ ਦਈਏ ਕਿ ਜਿਹੜੇ ਲੋਕ ਨੇ, ਲੋਕਾਂ ਨਾਲ ਗੱਲਬਾਤ ਕਰ ਰਹੇ ਹੈ ਤੇ ਜਿਹੜੇ ਆਵਾਮ ਹੈ, ਦੇਖ ਸਕਦੇ ਹੋ ਕਿ ਸਿਲੰਡਰ ਸਪਲਾਈ ਕਰਦੇ ਨੇ ਇਸੇ ਇਲਾਕੇ ਦੇ ਵਿੱਚ, ਇਸੇ ਹਲਕੇ ਦੇ ਵਿੱਚ। ਸੋ ਉਹਨਾਂ ਦੀ ਜਿਹੜੀ ਗੱਲ ਹੈ ਉਹ ਵੀ ਤੁਸੀਂ ਸੁਣੀ ਵੀ ਉਹ ਕਿਸ ਤਰੀਕੇ ਨਾਲ ਜਿਹੜੀ ਗੱਲ ਕਰ ਰਹੇ ਨੇ, ਸੋ ਕਿਸ ਤਰੀਕੇ ਉਹ ਜਿਹੜਾ ਕਹਿ ਰਹੇ ਨੇ, ਗੱਲਬਾਤ ਕਰ ਰਹੇ ਨੇ। ਪਰ ਇੱਕ ਪਾਸੇ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿਸ ਮਾਰਕੀਟ ਦੀ ਅਸੀਂ ਗੱਲ ਕਰ ਰਹੇ ਹਾਂ ਉਸ ਮਾਰਕੀਟ ਦੇ ਵਿੱਚ ਦੇਖ ਸਕਦੇ ਹੋ ਕਿ ਜੇਕਰ ਪੂਰੇ ਬਾਜ਼ਾਰ ਦੀ ਗੱਲ ਕਰੀਏ ਤੇ ਪੂਰੇ ਬਾਜ਼ਾਰ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਕਾਫੀ ਠੰਡਾ ਜਿਹੜਾ ਨਜ਼ਰ ਆ ਰਿਹਾ ਤੇ ਬਾਜ਼ਾਰ ਦੇ ਵਿੱਚ ਜਿਹੜਾ ਕੰਮਕਾਰ ਹੈ ਉਹ ਬਿਲਕੁਲ ਹੀ ਜਿਹੜਾ ਨਹੀਂ ਦੇਖਣ ਨੂੰ ਮਿਲਦਾ। ਤੇ ਇੱਕ ਪਾਸੇ ਗੱਲਬਾਤ ਵੀ ਕਰ ਲੈਣੇ ਆ ਕਿ ਜਿਹੜੇ ਲੋਕ ਨੇ ਲਗਾਤਾਰ ਉਹਨਾਂ ਨਾਲ ਜਾਣਕਾਰੀ ਲੈ ਰਹੇ ਨੇ ਕਿ ਲੋਕਾਂ ਦੀ ਰਾਏ ਕੀ ਹੈ, ਲੋਕ ਕੀ ਚਾਹੁੰਦੇ ਨੇ, ਕਿਉਂਕਿ ਕਾਫੀ ਜਿਹੜੇ ਉਮਰ ਦਰਾਜ ਲੋਕ ਨੇ ਤੇ ਉਹਨਾਂ ਨੇ ਆਪਣੇ ਉਮਰਾਂ ਦੇ ਵਿੱਚ ਕਈ ਸਰਕਾਰਾਂ ਦੇਖੀਆਂ ਤੇ ਕਈ ਕੁਝ ਦੇਖਿਆ, ਪਰ ਹਲਕਾ ਵੈਸਟ ਦੇ ਵਿੱਚ ਜਿਹੜੇ ਇਲੈਕਸ਼ਨਸ ਨੇ ਉਹਨਾਂ ਨੂੰ ਕਿਵੇਂ ਦੇਖਦੇ ਨੇ? ਸਰ, ਕੀ ਕਹਿਣਾ ਚਾਹੋਗੇ ਸ਼੍ਰੋਮਣੀ ਅਕਾਲੀ ਦਲ ਬਾਰੇ, ਕੀ ਖਿਆਲ ਹੈਗੇ ਆ ਤੁਹਾਡੇ, ਜਾਂ ਹੋਰ ਜਿਹੜੀਆਂ ਸਰਕਾਰਾਂ ਆਈਆਂ ਉਸ ਤੋਂ ਬਾਅਦ ਕੀ ਕੁਝ ਨਜ਼ਰ ਆਇਆ?
ਨਜ਼ਰ ਕੀ ਆਉਣਾ ਭਾਜੀ, ਜੋ ਹੈਗਾ ਤੁਹਾਡੇ ਸਾਹਮਣੇ ਹੀ ਹੈ ਸਭ ਕੁਝ ਅੱਜ ਕੱਲ੍ਹ।
ਜੀ।
ਬਾਕੀ ਰਹਿ ਗਈ ਹੁਣ ਜਿਮਨੀ ਚੋਣ ਦੀ ਮਾਹੌਲ ਦੀ ਗੱਲ, ਬਾਕੀ ਦੇਖੋ ਕੌਣ ਲੈ ਕੇ ਜਾਂਦਾ।
ਅੱਛਾ, ਜਦੋਂ ਪੂਰੇ ਮੰਨ ਲਓ ਜਿਹੜੇ ਇਲੈਕਸ਼ਨ ਆਉਂਦੇ ਨੇ, ਪਰ ਇਹ ਤਾਂ ਸਿਰਫ ਇੱਕ ਹਲਕੇ ਦੇ ਵਿੱਚ, ਸਿਰਫ ਇੱਕ ਹਲਕੇ 'ਚ ਇਲੈਕਸ਼ਨ ਹੋ ਰਿਹਾ ਹੈ, ਇੱਕ ਹਲਕਾ ਸਿਰਫ ਉੱਥੇ ਟੱਕਰ ਹੋ ਰਹੀ ਹੈ, ਤੇ ਇਹਨੂੰ ਕਿਵੇਂ ਦੇਖਦੇ ਹੋ?
ਕਿਵੇਂ ਭਾਜੀ ਦੇਖਦੇ ਹਾਂ ਹੁਣ, ਦੇਖੋ ਜਿੱਦਾਂ ਹੁਣ ਆਪ ਦੀ ਸਰਕਾਰ ਚੱਲਦੀ ਪਈ ਹੈ, ਡੇਢ ਸਾਲ ਰਹਿ ਗਿਆ, ਹੋ ਸਕਦਾ ਬਾਜੀ ਮਾਰ ਜਾਏ।
ਅੱਛਾ, ਲੋਕਾਂ ਦੇ ਵਿੱਚ ਕੀ ਕੁਛ ਹੈਗਾ?
ਹਾਂ। ਲੋਕਾਂ ਦੇ ਵੀ ਤਾਂ ਭਾਜੀ ਮਿਲਿਆ ਜੁਲਿਆ ਜਿਹਾ ਰਿਸਪੌਂਸ ਹੈ, ਕਿਸੇ ਦਾ ਕੋਈ ਪੱਕਾ ਨਹੀਂ ਹੈਗਾ।
ਅੱਛਾ, ਇਸ ਮਾਰਕੀਟ ਦੀ ਕੋਈ ਕਮੀ ਹੈਗੀ ਹੈ ਜਿਹੜੀ ਤੁਸੀਂ ਆਸ ਲਗਾ ਕੇ ਬੈਠੇ ਹੋ ਸਰਕਾਰਾਂ ਅੱਗੇ ਜਾਂ ਆਪਣੇ ਐਮਐਲਏਜ਼ ਦੇ ਅੱਗੇ ਵੀ, ਜੇ ਐਮਐਲਏਜ਼ ਆਉਂਦੇ ਨੇ?
ਹਾਂਜੀ, ਆਸ ਲਗਾ ਕੇ ਭਾਜੀ ਸਾਡੀ ਮਾਰਕੀਟ ਦੇ ਕੰਮ ਹੀ ਇਹ ਬਹੁਤ ਇੱਦਾਂ ਦੇ ਰਹਿੰਦੇ ਆ, ਜਿਹੜਾ ਕਿ ਦੁਕਾਨਾਂ ਦਾ ਹੀ ਹੈ ਸਾਡਾ ਕਿਰਾਇਆ ਕਰੁਇਆ ਦਾ ਜੁਰਮਾਨੇ ਬਹੁਤ ਪਾਏ ਹੋਏ ਆ ਅਤੇ ਲੋਕਾਂ ਦੇ ਬਹੁਤ ਪੈਸੇ ਪੂਸੇ ਬਈ ਖੜ੍ਹੇ ਇੱਧਰ ਪੈਂਡਿੰਗ, ਮਤਲਬ ਕਿਰਾਇਆ ਅਤੇ ਜੁਰਮਾਨੇ ਪਏ ਹੋਏ ਆ। ਲੋਕ ਕਹਿੰਦੇ ਵੀ ਸਾਨੂੰ ਸਾਡੇ ਜੁਰਮਾਨੇ ਮਾਫ ਕਰੋ, ਉਹ ਨਹੀਂ ਕੋਈ ਸੁਣਵਾਈ ਹੋ ਰਹੀ। ਇੱਥੇ ਬਾਥਰੂਮ ਦੀ, ਟੋਇਲਟ ਦੀ ਬਹੁਤ ਜ਼ਿਆਦਾ ਦਿੱਕਤ ਹੈ ਮਾਰਕੀਟ ਦੀ।
ਇੱਥੇ ਕਿੱਥੇ ਹੈਗਾ ਵਾ ਟਾਇਲਟ ਇੱਥੇ?
ਹੈ ਹੀ ਨਹੀਂ, ਹੈ ਹੀ ਨਹੀਂ ਮਾਰਕੀਟ ਦਾ ਟੋਇਲਟ ਨਾ ਪੂਰੀ ਮਾਰਕੀਟ 'ਚ।
ਅੱਛਾ, ਇੱਥੇ ਹੈ ਹੀ ਨਹੀਂ ਇਸ ਪੂਰੇ ਮਾਰਕੀਟ 'ਚ। ਤੇ ਕੀ ਮਤਲਬ ਕਿੱਦਾਂ ਫਿਰ ਗੁਜ਼ਾਰਾ ਕਿੱਦਾਂ ਹੁੰਦਾ ਵਾ?
ਬਾਕੀ ਹਾਂ, ਬਸ ਇੱਦਾਂ ਹੀ ਲੋਕ ਉਰੇ ਪਰੇ ਬਸ ਇੱਦਾਂ ਹੀ ਆਪਣਾ ਟਾਈਮ ਪਾਸ ਕਰੀ ਜਾਂਦੇ ਨੇ ਕੋਈ ਇੱਧਰ ਉੱਧਰ ਜਾ ਕੇ।
ਸਮਾਰਟ ਸਿਟੀ ਦਾ ਨਾਮ ਦਿੱਤਾ ਗਿਆ।
ਸਮਾਰਟ ਸਿਟੀ ਦਾ ਮਹਾਰਾਜ ਜੋ ਹੈ ਤੁਹਾਡੇ ਸਾਹਮਣੇ ਦਿਖ ਹੀ ਰਹੀ ਹੈ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਦੁਕਾਨਦਾਰ ਨਾਲ ਗੱਲਬਾਤ ਕਰ ਰਹੇ ਹਾਂ ਤੇ ਪੂਰੀ ਮਾਰਕੀਟ ਦੇ ਵਿੱਚ ਕੋਈ ਵੀ ਬਾਥਰੂਮ ਜਾਂ ਟਾਇਲਟ ਦੀ ਕੋਈ ਵਿਵਸਥਾ ਨਹੀਂ ਹੈਗੀ ਹੈ। ਸਾਫ਼ ਤੌਰ ਤੇ ਦੁਕਾਨਦਾਰ ਵੱਲੋਂ ਇਹ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ। ਇਸ ਮਾਰਕੀਟ ਵਿੱਚ ਕਈ ਸਾਲ ਹੋ ਗਏ ਨੇ ਉਹਨਾਂ ਨੂੰ ਦੁਕਾਨ ਕਰਦੇ ਨੂੰ, ਪਰ ਉਹਨਾਂ ਵੱਲੋਂ ਸਿੱਧੇ ਤੌਰ ਤੇ ਇੱਕ ਗੱਲ ਕਹੀ ਗਈ ਕਿ ਇਸ ਪੂਰੇ ਰੋਡ ਦੇ ਉੱਤੇ ਕਿਤੇ ਵੀ ਜਿਹੜੀ ਹੈ ਵਿਵਸਥਾ ਉਹ ਨਹੀਂ ਹੈਗੀ ਹੈ ਜਿਹੜੀ ਵਿਵਸਥਾ ਹੋਣੀ ਚਾਹੀਦੀ ਹੈ। ਸੋ ਉਹਨਾਂ ਨੇ ਜਿਹੜੀ ਡਿਮਾਂਡ ਹੈ ਉਹ ਵੀ ਸਰਕਾਰਾਂ ਅੱਗੇ ਵੀ ਰੱਖੀ ਹੈ ਤੇ ਐਮਐਲਏਜ਼ ਅੱਗੇ ਵੀ ਆਪਣੇ ਰੱਖੀ ਹੈ। ਪਰ ਹਲਕਾ ਵੈਸਟ ਦੀ ਜੇਕਰ ਗੱਲ ਕਰੀਏ ਤੇ ਹਲਕਾ ਵੈਸਟ ਦੇ ਵਿੱਚ ਆਉਣ ਵਾਲਾ ਸਮਾਂ ਕਿਹਦਾ ਹੋਊਗਾ, ਇਹ ਲੋਕ ਆਪਸ ਦੇ ਵਿੱਚ ਜਿਹੜੀ ਗੱਲਬਾਤ ਕਰ ਰਹੇ ਨੇ, ਲੋਕ ਅ, ਆਪਣੇ ਆਪ ਦੇ ਵਿੱਚ ਜਿਹੜੀ ਹੈ ਇਹ ਮੀਟਿੰਗ ਕਰਦੇ ਨੇ, ਕਿਉਂਕਿ ਆਵਾਮ ਹੈ, ਆਵਾਮ ਦਾ ਹੱਕ ਹੈ ਆਵਾਜ਼ 'ਚ ਅ, ਚੱਕਣਾ, ਆਪਣੀ ਮੰਗਾਂ ਰੱਖਣੀਆਂ ਆਵਾਮ ਦਾ ਹੱਕ ਹੈ। ਸੋ ਆਵਾਮ ਲਗਾਤਾਰ ਆਪਣੇ ਹੱਕ ਦੀ ਮੰਗ ਜਿਹੜੇ ਨੇ ਲ- ਰੱਖ ਰਹੀ ਹੈ ਸਰਕਾਰ ਅੱਗੇ। ਸੋ ਇਸ ਮਾਰਕੀਟ ਦੇ ਵਿੱਚ ਮੌਜੂਦ ਸੀਗੇ, ਮਾਰਕੀਟ ਦੇ ਵਿੱਚ ਜਿਹੜੀ ਦਿੱਕਤਾਂ ਸੀਗੀਆਂ ਉਹ ਵੀ ਦੁਕਾਨਦਾਰਾਂ ਨੇ ਤੁਹਾਡੇ ਨਾਲ ਸਾਂਝਾ ਕੀਤੀਆਂ, ਸਰਕਾਰਾਂ ਅੱਗੇ ਵੀ ਗੁਹਾਰ ਲਗਾਈ। ਪਰ ਹੁਣ ਦੇਖਣਾ ਹੋ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ ਹੈ ਹਲਕਾ ਵੈਸਟ ਦੇ ਵਿੱਚ, ਜਿਮਨੀ ਚੋਣਾਂ ਦੇ ਵਿੱਚ ਕੌਣ ਅ, ਫਤਿਹ ਹਾਸਲ ਕਰਦਾ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ ਤੇ ਲੋਕਾਂ ਦੀ ਡਿਮਾਂਡ ਜਿਹੜੀ ਆ ਉਹ ਕੌਣ ਪੂਰੀਆਂ ਕਰਦਾ ਹੈ, ਉਹ ਆਉਣ ਵਾਲਾ ਵੀ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।